ਇਹ 'ਚ ਕਿਸਾਨ ਦਾ ਬਿਲਕੁਲ ਕੋਈ ਕਸੂਰ ਨਹੀਂ। ਕਿਸਾਨ ਨਾਲ ਧੱਕਾ, FIRਆਂ ਦਰਜ ਕਰਕੇ, ਉਤੇ ਫਾਈਨ ਲਾ ਕੇ, ਪੈਨਲਟੀਆਂ ਲਾ ਕੇ, ਉਹਦੇ ਨਾਲ ਕੁੱਟਮਾਰ ਕਰਕੇ ਕੁਝ ਨਹੀਂ ਹੋਣਾ। ਸਾਡੇ ਸਾਰਿਆਂ ਨੂੰ ਨਾਲ ਲਓ, ਸੈਂਟਰ ਸਰਕਾਰ ਕੋਲ ਬੈਠੋ, ਸਿਰ ਜੋੜ ਕੇ ਬੈਠੋ, ਤਾਂ ਮਸਲਿਆਂ ਦਾ ਹੱਲ ਹੋਊਗਾ। ਇੱਕ ਦੂਜੇ ਤੇ ਸਿਆਸੀ ਦੂਸ਼ਣਬਾਜ਼ੀ ਕਰਕੇ ਨਹੀਂ ਮਸਲਾ ਹੱਲ ਹੋਣਾ। ਦੇਖੋ, ਅੱਜ ਮਨ ਬੜਾ ਦੁਖੀ ਆ ਕੁਦਰਤ ਨਾਲ ਜੋ ਛੇੜਛਾੜ ਹੋ ਰਹੀ ਆ, ਪਰ ਮੈਂ ਪਹਿਲਾਂ ਸਪਸ਼ਟ ਕਰਦਾ, ਇਹ ਚ ਕਿਸਾਨ ਦਾ ਬਿਲਕੁਲ ਕੋਈ ਕਸੂਰ ਨਹੀਂ। ਕਿਸਾਨ ਨਾਲ ਧੱਕਾ, FIRਆਂ ਦਰਜ ਕਰਕੇ, ਉਤੇ ਫਾਈਨ ਲਾ ਕੇ, ਪੈਨਲਟੀਆਂ ਲਾ ਕੇ, ਉਹਦੇ ਨਾਲ ਕੁੱਟਮਾਰ ਕਰਕੇ ਕੁਝ ਨਹੀਂ ਹੋਣਾ। ਕਿਸਾਨ ਜੋ ਵਿਚਾਰਾ ਕਰ ਸਕਦਾ ਸੀ ਉਹ ਕਰ ਰਿਹਾ, ਉਹਦੇ ਕੋਲ ਤਾਕਤ ਨਹੀਂ, ਉਹ ਪਹਿਲਾਂ ਹੀ ਵਿਚਾਰਾ ਦੱਬਿਆ ਪਿਆ ਏ। ਇਸ ਕਰਕੇ ਇਹ ਜੋ ਕੁਝ ਕਰਨਾ ਪਊ, ਸਰਕਾਰਾਂ ਨੂੰ ਸਿਰ ਜੋੜ ਕੇ ਬਹਿਣਾ ਪਊ। ਅੱਜ ਮੈਂ ਪੰਜਾਬੀ ਹੋਣ ਨਾਤੇ ਗੱਲ ਕਰ ਰਿਹਾ, ਜਦੋਂ ਆਹ ਮੈਨੂੰ ਗੱਲ ਪਤਾ ਲੱਗੀ, ਦੇਖੋ ਸਾਡਾ ਕਿੱਡਾ ਅਲਾਰਮਿੰਗ ਸਿਚੁਏਸ਼ਨ ਆ, ਕਿੱਡਾ ਅੱਜ ਅਲਾਰਮ, ਜਦੋਂ ਕਿ ਜਲਵਾਯੂ ਤੇ ਆਹ ਦਿਨਾਂ 'ਚ 70 ਦੇਸ਼ ਆਪਣੇ ਅਲੱਗ ਦੇਸ਼ ਤੇ ਅਲੱਗ-ਅਲੱਗ ਬਾਹਰੋਂ ਸਾਇੰਟਿਸਟ, ਡਾਕਟਰ, ਸੂਝਵਾਨ ਲੋਕ ਲੁਧਿਆਣੇ 'ਚ ਅੱਜ ਐਗਰੀਕਲਚਰ ਯੂਨੀਵਰਸਿਟੀ 'ਚ ਇਕੱਠੇ ਹੋਏ ਸੀ। ਉੱਥੇ ਚੀਫ ਮਿਨਿਸਟਰ ਵੀ ਸੀ ਪੰਜਾਬ ਦੇ, ਉੱਥੇ ਗਵਰਨਰ ਸਾਹਿਬ ਵੀ ਸੀ ਪੰਜਾਬ ਦੇ, ਤੇ ਸਾਡੇ ਰਾਸ਼ਟਰਪਤੀ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਉਹਨੂੰ ਆ ਕੇ ਲੀਡ ਕਰਨਾ ਸੀ, ਪਰ ਐਸੀ ਸਮੌਗ ਛਾਈ ਹੋਈ ਆ, ਐਸਾ ਬੱਦਲ ਛਾਏ ਹੋਏ ਆ, ਉਹ ਪੌਣਾ ਘੰਟਾ ਟਰਾਈ ਕਰਦੇ ਰਹੇ ਹਲਵਾਰਾ ਏਅਰਪੋਰਟ ਜਿਹੜਾ ਏਅਰਫੋਰਸ ਦਾ, ਉਦੋਂ ਬਾਅਦ ਅੰਮ੍ਰਿਤਸਰ ਟਰਾਈ ਕਰਦੇ ਰਹੇ, ਅੰਮ੍ਰਿਤਸਰ ਤੋਂ ਫੇਰ ਆ ਕੇ ਟਰਾਈ ਕਰਦੇ ਰਹੇ, ਅਖੀਰ ਉਹਨਾਂ ਦੇ ਜਹਾਜ਼ ਜਿਹੜੇ ਨੇ ਉਹ ਨਹੀਂ ਉਤਰ ਸਕੇ ਪੰਜਾਬ 'ਚ। ਐਡਾ ਵੱਡਾ ਬੱਦਲ ਇਹ ਸਮੌਗ ਦਾ ਛਾਇਆ ਹੋਇਆ। ਇਹ ਬਹੁਤ ਹਾਲਾਤ ਨੇ ਜਿਹੜੇ ਅਲਾਰਮਿੰਗ ਨੇ। ਜਦੋਂ ਵਾਈਸ ਪ੍ਰੈਜ਼ੀਡੈਂਟ ਇਸ ਜਲਵਾਯੂ ਤੇ ਆਉਣ ਤੇ ਉਹਦਾ ਵਾਤਾਵਰਨ ਐਸਾ ਉਹਨਾਂ ਦੇ ਸਾਹਮਣੇ ਆਇਆ, ਦ੍ਰਿਸ਼ ਐਸਾ ਸਾਹਮਣੇ ਆਇਆ ਵੀ ਉਤਰ ਨਹੀਂ ਸਕੇ। ਸਾਨੂੰ ਪੰਜਾਬ ਪਾਕਿਸਤਾਨ ਵਾਲੇ ਸਾਨੂੰ ਉਲਾਂਭੇ ਦਿੰਦੇ ਆ, ਦਿੱਲੀ 'ਚ ਜਾਓ, ਦਿੱਲੀ ਦਾ ਚੀਫ ਮਿਨਿਸਟਰ ਸਾਨੂੰ ਇਹ ਉਲਾਂਭੇ ਦਿੰਦੇ ਆ ਬਈ ਸਾਡਾ ਬੱਦਲ ਹੀ ਹੈ ਜਿਹੜਾ ਸਾਰੇ ਪਾਸੇ ਘੁੰਮੀ ਜਾਂਦਾ, ਸਾਡਾ ਸਮੌਗ ਹੀ ਹੈ ਸਾਰੇ ਪਾਸੇ ਘੁੰਮੀ ਜਾਂਦਾ। ਸਾਡੇ ਹਾਲਾਤ ਦੇਖੋ ਕੀ ਨੇ ਪੰਜਾਬ ਦੇ ਬੱਚਿਆਂ ਦੇ, ਜਿਨ੍ਹਾਂ ਦੇ ਘਰਾਂ 'ਚ, ਜਿਨ੍ਹਾਂ ਦੇ ਫੇਫੜਿਆਂ 'ਚ, ਜਿਨ੍ਹਾਂ ਨੂੰ ਸਾਹ ਲੈਣਾ ਪੈ ਰਿਹਾ ਇਹ। ਇਸ ਕਰਕੇ ਬਿਲਕੁਲ ਚੀਫ ਮਿਨਿਸਟਰ ਸਾਹਿਬ ਤੁਹਾਨੂੰ ਲੀਡ ਕਰਨਾ ਪਊ। ਕਿਸਾਨਾਂ ਦੇ ਪਰਚੇ, ਕੁੱਟ ਮਾਰ, ਪੈਨਲਟੀਆਂ ਕੋਈ ਕੰਮ ਨਹੀਂ ਕਰਨੀ ਆ। ਤੁਸੀਂ ਲੀਡ ਕਰੋ, ਸਾਡੇ ਸਾਰਿਆਂ ਨੂੰ ਨਾਲ ਲਓ, ਸੈਂਟਰ ਸਰਕਾਰ ਕੋਲ ਬੈਠੋ, ਸਿਰ ਜੋੜ ਕੇ ਬੈਠੋ, ਤਾਂ ਮਸਲਿਆਂ ਦਾ ਹੱਲ ਹੋਊਗਾ। ਇੱਕ ਦੂਜੇ ਤੇ ਸਿਆਸੀ ਦੂਸ਼ਣਬਾਜ਼ੀ ਕਰਕੇ ਨਹੀਂ ਮਸਲਾ ਹੱਲ ਹੋਣਾ। ਅੱਜ ਐਡੀ ਵੱਡੀ ਘਟਨਾ ਹੋਈ ਆ ਵੀ ਵਾਈਸ ਪ੍ਰੈਜ਼ੀਡੈਂਟ ਇਹ ਸਮੌਗ ਧੁੰਦ ਕਰਕੇ ਕੀ ਉਹਨਾਂ ਨੂੰ ਕਿਹਾ ਗਿਆ? ਉਹਨਾਂ ਨੂੰ ਥੱਲਿਓਂ ਕੀ ਸੀ ਵੀ ਪ੍ਰੋਗਰਾਮ ਜਲਵਾਯੂ ਤੇ ਆ, ਤੇ ਏਅਰਪੋਰਟ ਤੋਂ ਇਹ ਜਹਾਜ਼ 'ਚ ਕਨਵੇ ਕੀਤਾ ਜਾ ਰਿਹਾ ਸੀ ਵੀ ਜਿਹੜੀ ਵਾਯੂ ਆ ਉਹ ਬਿਲਕੁਲ ਪੰਜਾਬ ਦੀ ਦਾ ਨਜ਼ਾਰਾ ਹੈ ਜਿਹੜਾ, ਉਹ ਜਹਾਜ਼ ਉਤਰਨ ਦੇ ਕਾਬਲ ਨਹੀਂ, ਜਹਾਜ਼ ਨਹੀਂ ਉੱਤਰ ਜਾ ਰਿਹਾ। ਸੈਮੀਨਾਰ ਉਸ ਤੇ ਹੋਵੇ, ਉਹਨੂੰ ਠੀਕ ਕਰਨ ਤੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਦਾ ਪੰਜਾਬ ਜਹਾਜ਼ ਨਾ ਉਤਰ ਸਕੇ। ਐਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਇਹਨੂੰ ਉੱਠੋ, ਜਾਗੋ ਸੀਐਮ ਸਾਹਿਬ, ਆਪਾਂ ਇਕੱਠੇ ਬਹਿ ਕੇ ਇਹਦਾ ਹੱਲ ਕਰੀਏ। ਮੈਂ ਸਿਆਸੀ ਦੂਸ਼ਣਬਾਜ਼ੀ 'ਚ ਨਹੀਂ ਪੈਣਾ ਚਾਹੁੰਦਾ। ਹਜੇ ਵੀ ਮੌਕਾ ਹੈ, ਹਜੇ ਵੀ ਸੰਭਲ ਜਾਈਏ।